ਇਹ ਖਾਨਦਾਨੀ ਸ਼ੌਂਕ ਹੈ ਜੀ, ਦਾਦਾ ਜੀ ਨੂੰ ਵੀ ਸ਼ੌਂਕ ਸੀ, ਫਾਦਰ ਸਾਹਿਬ ਨੂੰ ਵੀ ਹੈ ਅਤੇ ਮੈਨੂੰ ਵੀ ਹੈਗਾ। ਇਹ ਵੀ ਲਾ ਕੇ ਚੱਲੋ ਖੂਨ 'ਚ ਹੀ ਹੈ ਸ਼ੌਂਕ ਤਾਂ। ਅਤੇ ਬਾਕੀ ਇਹ ਵੀ ਪੁਰਾਣੇ ਨੋਟ ਸਾਰੇ ਸਾਂਭੇ ਹੋਏ ਜੀ। ਉੱਨੀ ਸੌ ਅਠੱਤਰ ਵੇਲੇ ਜਿਹੜੀ ਪਹਿਲੀ ਨੋਟਬੰਦੀ, ਉਦੋਂ ਦੇ ਵੀ ਨੋਟ ਹੈਗੇ ਆ। ਪੁਰਾਣਾ ਸੌ ਰੁਪਏ ਦਾ ਵੱਡਾ ਨੋਟ ਹੁੰਦਾ ਸੀ, ਜਿੱਦਾਂ ਇਹ ਮੈਂ ਤੁਹਾਨੂੰ ਦਿਖਾ ਰਿਹਾ। ਇਹ ਵੀ ਉੱਨੀ ਸੌ ਅਠੱਤਰ 'ਚ ਪਹਿਲੀ ਨੋਟਬੰਦੀ ਵੇਲੇ ਬੰਦ ਹੋਇਆ ਸੀ। ਇਹ ਵੀ ਤੁਹਾਨੂੰ ਪਤਾ ਵਿਆਹਾਂ ਦੇ ਸੀਜ਼ਨਾਂ ਵਿੱਚ ਇਹ ਵੀ ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ ਰੁਪਏ ਦੀ ਕਾਪੀ ਸੇਲ ਕਰਦੇ ਆ ਲੋਕ।
ਹਜ਼ਾਰ ਰੁਪਏ ਦੀ?
ਹਾਂਜੀ, ਆਹ ਆਹ ਹਾਂਜੀ, ਹਜ਼ਾਰ ਵਾਲੀ ਜੀ।
ਹਜ਼ਾਰ ਵਾਲੀ ਕਾਪੀ ਜੀ।
ਬਾਕੀ ਇਹਦੇ ਵਿੱਚ ਇੱਕ ਤੁਹਾਨੂੰ ਹੋਰ ਦਿਖਾਉਣਾ, ਇੱਕ ਆਹ ਵੀਹ ਰੁਪਏ ਦੀ ਕਾਪੀ, ਇਹ ਵੀ ਨਹੀਂ ਮਿਲਦੀ ਅੱਜ ਦੇ ਟਾਈਮ 'ਚ। ਅਤੇ ਇੱਕ ਆਹ ਦਸ ਰੁਪਏ ਦੀ, ਆਹ ਤਾਂ ਹੁਣ ਮਿਲਣੋਂ ਹੀ ਹਟ ਗਈ। ਅਤੇ ਬਾਕੀ
ਇਹ ਆਪਾਂ ਵੀਰੇ ਦੇਖ ਰਹੇ ਹਾਂ ਕਿ ਇਹ ਨੋਟ ਤਾਂ ਛੋਟੇ ਛੋਟੇ ਨਾ, ਇੱਕ ਦਾ ਹੋ ਗਿਆ, ਜਿਵੇਂ ਦੋ ਦਾ ਹੋ ਗਿਆ। ਇਹ ਸੌ ਰੁਪਏ ਦਾ ਨੋਟ ਤਾਂ ਕਾਫੀ ਵੱਡਾ ਗਾ, ਇਹਨੂੰ ਬੰਦਾ ਜੇਬ 'ਚ ਕਿਵੇਂ ਪਾਉਂਦਾ ਹੋਊਗਾ?
ਹਾਂਜੀ,
ਮੰਨ ਲਓ ਜੇ ਵੀਹ ਨੋਟ ਪਾਉਣੇ ਪੈ ਗਏ ਜੇਬ 'ਚ ਤਾਂ ਜੇਬ ਹੀ ਭਰ ਗਈ।
ਬਸ ਇਹਨੂੰ ਐ ਇਹਦੀਆਂ ਚਾਰ ਤਹਿਆਂ ਮਾਰਨੀਆਂ ਪੈਂਦੀਆਂ ਸੀ, ਫਿਰ ਜੇਬ 'ਚ ਪੈਂਦਾ ਸੀ। ਇਹ ਵੀ ਸਾਰੇ ਰਿਆਸਤੀ ਮੈਡਲ ਨੇ। ਹੁਣ ਇਹ ਲਾ ਕੇ ਚੱਲੋ ਵੀ ਹੈਗਾ ਚਾਂਦੀ ਦੇ ਉੱਪਰ ਗੋਲਡ ਪਲੇਟਡ ਆ ਸਾਰਾ। ਇਹ ਦੇਖੋ, ਹੁਣ ਇੱਦਾਂ ਦੇ ਮੈਡਲ ਦੇਖਣ ਨੂੰ ਨਹੀਂ ਮਿਲਦੇ। ਬ੍ਰਿਟਿਸ਼ ਆਰਮੀ ਦੇ ਮੈਡਲ ਨੇ ਸਾਰੇ ਇਹ।
ਇਹ ਆਪਣੇ ਇੰਡੀਅਨ ਸਿੱਕੇ ਨੇ ਜਾਂ ਕਿਤੇ ਬਾਹਰਲੇ ਵੀ ਨੇ?
ਇੰਡੀਅਨ ਨੇ ਜੀ, ਇੰਡੀਅਨ ਸਿੱਕੇ ਨੇ ਜਿੰਨੇ ਵੀ ਨੇ,
ਸਾਰੇ ਇੰਡੀਅਨ ਨੇ, ਅਲੱਗ-ਅਲੱਗ ਸਟੇਟਾਂ ਦੇ।
ਸਾਰੇ ਇੰਡੀਅਨ ਨੇ ਜੀ। ਤਕਰੀਬਨ ਦੋ ਸੌ ਪਲੱਸ ਸਿੱਕਾ ਹੋ ਗਿਆ ਹੁਣ ਮੇਰੇ ਕੋਲ ਕਲੈਕਸ਼ਨ ਦੇ ਵਿੱਚ। ਆਹ ਮਹਾਰਾਜਾ ਰਣਜੀਤ ਸਿੰਘ ਦਾ ਸਿੱਕਾ ਆਪਣੇ ਸਿੱਖ ਰਾਜ ਦੇ।
ਹਾਂ,
ਇਹਨਾਂ ਦਾ ਜਿਹੜਾ ਚਿੰਨ੍ਹ ਹੁੰਦਾ ਸੀ, ਪੱਤਾ ਹੁੰਦਾ ਸੀ, ਇਹਨਾਂ ਦੀ ਪਹਿਚਾਣ ਸੀ ਜਿਹੜੀ। ਹਰੇਕ ਸਿੱਕੇ ਦੇ ਉੱਪਰ, ਕੋਈ ਵੀ ਸਿੱਕਾ ਮਹਾਰਾਜਾ ਰਣਜੀਤ ਸਿੰਘ ਦਾ ਹੋਊ, ਉਹਦੇ ਉੱਪਰ ਪੱਤਾ ਜ਼ਰੂਰ ਬਣਿਆ ਹੋਊ। ਇਹ ਉਹਨਾਂ ਦਾ ਚਿੰਨ੍ਹ ਸੀਗਾ। ਇਹ ਵੀ ਸੰਭਾਲ ਕੇ ਰੱਖੇ ਨੇ। ਬਾਕੀ ਆ ਜਿਹੜੇ ਆਪਣੇ ਬ੍ਰਿਟਿਸ਼ ਵਾਲੇ ਆ ਗਏ ਕੁਆਇਨ, ਵਿਕਟੋਰੀਆ ਦੇ, ਜੋਰਜ ਦੇ, ਉਹ ਵੀ ਸਾਰੇ ਸਾਂਭ ਕੇ ਰੱਖੇ ਹੋਏ ਨੇ।
ਅੱਜ ਧੂਰੀ ਦੇ ਵਿੱਚ ਤੁਹਾਨੂੰ ਮਿਲਵਾਵਾਂਗੇ ਇੱਕ ਬਾਈ ਦੇ ਨਾਲ ਜਿਸ ਨੂੰ ਕਿ ਵਿਲੱਖਣਾ ਹੀ ਸ਼ੌਂਕ ਹੈ, ਸ਼ੌਂਕ ਹੈ ਨੋਟ ਸਾਂਭਣ ਦਾ। ਪੁਰਾਣੇ ਤੋਂ ਪੁਰਾਣੇ ਉਹਨਾਂ ਵੱਲੋਂ ਨੋਟ ਸੰਭਾਲੇ ਹੋਏ ਹਨ। ਉੱਥੇ ਹੀ ਇਹਨਾਂ ਕੋਲ ਜੋ ਕੈਸਟਾਂ ਹਨ, ਆਡੀਓ ਕੈਸਟਾਂ ਹਨ, ਉਹ ਵੀ ਪੁਰਾਣੀ ਤੋਂ ਪੁਰਾਣੀਆਂ ਕੈਸਟਾਂ ਸੰਭਾਲੀਆਂ ਹੋਈਆਂ ਹਨ ਅਤੇ ਕੈਸਟਾਂ ਦਾ ਕਾਰੋਬਾਰ ਵੀ ਕਰਦੇ ਹਨ। ਆਪਾਂ ਨੂੰ ਤਾਂ ਇੰਝ ਲੱਗਦਾ ਸੀ ਜੇ ਕਿ ਜਿਵੇਂ ਕਿ ਆਡੀਓ ਕੈਸਟਾਂ ਹੁਣ ਖਤਮ ਹੀ ਹੋ ਗਈਆਂ, ਲੇਕਿਨ ਇੱਥੇ ਆਏ ਹਾਂ ਤਾਂ ਬਾਈ ਨੇ ਦੱਸਿਆ ਹੈ ਕਿ ਜੋ ਕੈਸਟਾਂ ਦਾ ਕੰਮ ਹੈ, ਇਹਨਾਂ ਦਾ ਮੇਨ ਕੰਮ ਉਹੀ ਹੈ, ਉਸ ਤੋਂ ਵੀ ਵਧੀਆ ਇਨਕਮ ਆ ਰਹੀ ਹੈ। ਬਾਹਰਲੇ ਦੇਸ਼ਾਂ ਤੱਕ ਇਹਨਾਂ ਦੀਆਂ ਕੈਸਟਾਂ ਦੀ ਜੋ ਹੈ ਵਿਕਰੀ ਹੁੰਦੀ ਹੈ।
ਇਸੇ ਤਰ੍ਹਾਂ ਹੀ ਇਹਨਾਂ ਨੇ ਚਾਂਦੀ ਦੇ ਸਿੱਕੇ ਵੀ ਸੰਭਾਲੇ ਹੋਏ ਹਨ। ਬਾਈ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਵੀਰ ਜੀ ਆਪਣਾ?
ਅਮਰਜੋਤ ਸਿੰਘ ਜੀ।
ਅਮਰਜੋਤ ਜੀ, ਕਿੱਥੋਂ ਪਿਆ ਸ਼ੌਂਕ ਇਹ ਜੋ ਪੈਸੇ ਸੰਭਾਲਣ ਦਾ ਅਤੇ ਕਦੋਂ ਕਦੋਂ ਦੇ ਇਹ ਪੈਸੇ ਨੇ? ਕੀ ਲੱਗਦਾ ਤੁਹਾਨੂੰ ਕਿ ਇੰਨੀ ਕਿ ਇਹਨਾਂ ਦੀ ਕੀਮਤ ਹੋਵੇਗੀ?
ਇਹ ਖਾਨਦਾਨੀ ਸ਼ੌਂਕ ਹੈ ਜੀ, ਦਾਦਾ ਜੀ ਨੂੰ ਵੀ ਸ਼ੌਂਕ ਸੀ, ਫਾਦਰ ਸਾਹਿਬ ਨੂੰ ਵੀ ਹੈ ਅਤੇ ਮੈਨੂੰ ਵੀ ਹੈਗਾ। ਇਹ ਵੀ ਲਾ ਕੇ ਚੱਲੋ ਖੂਨ 'ਚ ਹੀ ਹੈ ਸ਼ੌਂਕ ਤਾਂ। ਅਤੇ ਬਾਕੀ ਇਹ ਵੀ ਪੁਰਾਣੇ ਨੋਟ ਸਾਰੇ ਸਾਂਭੇ ਹੋਏ ਜੀ। ਉੱਨੀ ਸੌ ਅਠੱਤਰ ਵੇਲੇ ਜਿਹੜੀ ਪਹਿਲੀ ਨੋਟਬੰਦੀ, ਉਦੋਂ ਦੇ ਵੀ ਨੋਟ ਹੈਗੇ ਆ। ਪੁਰਾਣਾ ਸੌ ਰੁਪਏ ਦਾ ਵੱਡਾ ਨੋਟ ਹੁੰਦਾ ਸੀ, ਜਿੱਦਾਂ ਇਹ ਮੈਂ ਤੁਹਾਨੂੰ ਦਿਖਾ ਰਿਹਾ। ਇਹ ਵੀ ਉੱਨੀ ਸੌ ਅਠੱਤਰ 'ਚ ਪਹਿਲੀ ਨੋਟਬੰਦੀ ਵੇਲੇ ਬੰਦ ਹੋਇਆ ਸੀ। ਬਾਕੀ ਆਹ ਦਸ ਰੁਪਏ ਦੀ ਕਾਪੀ ਹੈ ਪੁਰਾਣੀ, ਇਹ ਨਹੀਂ ਮਿਲਦੀ ਅੱਜ ਕੱਲ੍ਹ ਤਾਂ। ਜਿਹੜੀ ਲਾ ਕੇ ਚੱਲੋ ਵੀ ਆਹ ਮੋਦੀ ਨੇ, ਅੱਜ ਕੱਲ੍ਹ ਤਾਂ ਮੋਦੀ ਨੇ ਨਵੀਆਂ ਕਾਪੀਆਂ ਕੱਢੀਆਂ ਨੇ, ਇਹ ਵੀ ਨਹੀਂ ਮਿਲ ਰਹੀਆਂ ਮਾਰਕੀਟ 'ਚ।
ਅੱਛਾ ਜੀ।
ਇਹ ਵੀ ਤੁਹਾਨੂੰ ਪਤਾ ਵਿਆਹਾਂ ਦੇ ਸੀਜ਼ਨਾਂ ਵਿੱਚ ਇਹ ਵੀ ਪੰਦਰਾਂ ਪੰਦਰਾਂ ਸੌ, ਅਠਾਰਾਂ ਅਠਾਰਾਂ ਸੌ ਰੁਪਏ ਦੀ ਕਾਪੀ ਸੇਲ ਕਰਦੇ ਆ ਲੋਕ।
ਹਜ਼ਾਰ ਰੁਪਏ ਦੀ?
ਹਾਂਜੀ, ਆਹ ਆਹ ਹਾਂਜੀ, ਹਜ਼ਾਰ ਵਾਲੀ ਜੀ।
ਹਜ਼ਾਰ ਵਾਲੀ ਕਾਪੀ ਦੀ।
ਬਾਕੀ ਇਹਦੇ ਵਿੱਚ ਇੱਕ ਤੁਹਾਨੂੰ ਹੋਰ ਦਿਖਾਉਣਾ, ਇੱਕ ਆਹ ਵੀਹ ਰੁਪਏ ਦੀ ਕਾਪੀ, ਇਹ ਵੀ ਨਹੀਂ ਮਿਲਦੀ ਅੱਜ ਦੇ ਟਾਈਮ 'ਚ। ਅਤੇ ਇੱਕ ਆਹ ਦਸ ਰੁਪਏ ਦੀ, ਆਹ ਤਾਂ ਹੁਣ ਮਿਲਣੋਂ ਹੀ ਹਟ ਗਈ, ਕਿਉਂਕਿ ਆਹ ਤਾਂ ਆਹ ਨਵੀਆਂ ਚੱਲ ਪਈਆਂ, ਆਹ ਪਹਿਲਾਂ ਵਾਲੀ ਹੈ, ਇਹ ਤਾਂ ਮਿਲਦੀ ਨਹੀਂ, ਆਹ ਤਾਂ ਹਜੇ ਫਿਰ ਵੀ ਮਿਲ ਜਾਂਦੀ ਹੈ।
ਹੂੰ।
ਬਾਕੀ ਆਹ ਵੀਹ ਰੁਪਏ ਦੀ ਕਾਪੀ ਹੈ, ਇਹ ਵੀ ਨਹੀਂ ਮਿਲਦੀ, ਬੰਦ ਕਾਪੀ, ਪਿੱਛੇ ਇਹਦੇ ਆਹ ਬਣਿਆ ਹੁੰਦਾ, ਠੀਕ ਹੈ ਜੀ। ਅਤੇ ਬਾਕੀ ਦਸ ਰੁਪਏ ਦੇ ਪੁਰਾਣੇ ਨੋਟ ਹੋ ਗਏ।
ਇਹ ਕਿਹੜੇ ਸੰਨ ਦੇ ਨੇ?
ਅਠੱਤਰ 'ਚ ਨੋਟਬੰਦੀ ਵੇਲੇ ਬੰਦ ਹੋਏ ਸੀ ਜੀ। ਉਸ ਤੋਂ ਬਾਅਦ ਇੱਕ ਰੁਪਏ ਦੀ ਕਾਪੀ।
ਇਹ ਵੀ ਅਠੱਤਰ ਦਾ।
ਹਾਂਜੀ, ਇਹ ਦੋ ਰੁਪਏ ਦੀ ਕਾਪੀ ਅਤੇ ਬਾਕੀ।
ਇਹ ਆਪਾਂ ਵੀਰੇ ਦੇਖ ਰਹੇ ਹਾਂ ਕਿ ਇਹ ਨੋਟ ਤਾਂ ਛੋਟੇ ਛੋਟੇ ਨਾ, ਇੱਕ ਦਾ ਹੋ ਗਿਆ ਜਿਵੇਂ ਦੋ ਦਾ ਹੋ ਗਿਆ, ਇਹ ਸੌ ਰੁਪਏ ਦਾ ਨੋਟ ਤਾਂ ਕਾਫੀ ਵੱਡਾ ਗਾ।
ਹਾਂਜੀ,
ਇਹਨੂੰ ਬੰਦਾ ਜੇਬ 'ਚ ਕਿਵੇਂ ਪਾਉਂਦਾ ਹੋਊਗਾ? ਮੰਨ ਲਓ ਜੇ ਵੀਹ ਨੋਟ ਪਾਉਣੇ ਪੈ ਗਏ ਜੇਬ 'ਚ ਤਾਂ ਜੇਬ ਹੀ ਭਰ ਗਈ।
ਬਸ ਇਹਨੂੰ ਐ ਇਹਦੀਆਂ ਚਾਰ ਤਹਿਆਂ ਮਾਰਨੀਆਂ ਪੈਂਦੀਆਂ ਸੀ, ਫਿਰ ਜੇਬ 'ਚ ਪੈਂਦਾ ਸੀ।
ਹੂੰ।
ਹਾਂ, ਉੱਦਾਂ ਨਹੀਂ ਇਹਨੂੰ ਸਿੱਧਾ ਨਹੀਂ ਪਾ ਸਕਦਾ ਸੀਗਾ ਜੀ।
ਪਰਸ ਤਾਂ ਨਹੀਂ ਬੰਦਾ ਪੈਸੇ ਦੋ ਹਜ਼ਾਰ ਪਾ ਸਕਦਾ।
ਬਾਕੀ ਐਂ ਵੀ ਸ਼ੌਂਕ ਦੇ ਨਾਲ ਨਾਲ ਜਿਵੇਂ ਵੀਹ ਰੁਪਏ ਦੀਆਂ ਨਵੀਆਂ ਕਾਪੀਆਂ ਹੋ ਗਈਆਂ, ਪੰਜਾਹ ਦੀ ਕਾਪੀ ਹੋ ਗਈ, ਇਹ ਸਾਰੇ ਨੋਟ ਸੰਭਾਲ ਕੇ ਰੱਖੇ ਹੋਏ ਨੇ। ਹੁਣ ਆਹ ਪੰਜ ਸੌ ਵਾਲੇ ਵੀ ਰੱਖ ਲਈ, ਮੈਂ ਚੱਲ ਜਦੋਂ ਵਰਤਣ ਉਦੋਂ ਜਦੋਂ ਮਰਜ਼ੀ ਚੱਕ ਕੇ ਵਰਤ ਲਈਏ, ਪਰ ਐਂ ਵੀ ਇੱਥੇ ਜਮ੍ਹਾਂ ਪਏ ਨੇ।
ਲੋਕਾਂ ਨੇ ਤਾਂ ਪੰਜ ਪੰਜ ਸੌ ਦਾ ਇਕੱਲਾ ਇਕੱਲਾ ਨੋਟ ਘਰੋਂ ਕੱਢਤਾ, ਤੁਸੀਂ ਫਿਰ ਇੰਨੇ ਸਾਂਭੀ ਬੈਠੇ ਹੋ।
ਹਾਂਜੀ, ਬਸ ਸ਼ੌਂਕ ਹੈ ਜੀ। ਹੁਣ ਆਹ ਦੋ ਕਾਪੀਆਂ ਸਾਂਭੀ ਹੋਈਆਂ ਨੇ, ਇਹ ਤਾਂ ਵੀ ਇੱਧਰ ਸਾਈਡ 'ਤੇ ਪਏ ਨੇ, ਨਹੀਂ ਚੱਲ ਜਾਂਦੇ ਨੇ। ਹੁਣ ਐਂ ਵੀ ਚੱਲ ਇੱਥੇ ਪੈਕ ਕਰਕੇ ਰੱਖਦੇ ਪਏ ਰਹਿਣਗੇ।
ਜੇ ਤੁਸੀਂ ਸੇਲ ਕਰਨਾ ਚਾਹੋ ਅੱਜ ਵੀ ਸੇਲ ਹੋਣਗੇ?
ਹਾਂ, ਹੋ ਜਾਣਗੇ ਜੀ, ਕੋਈ ਚੱਕਰ ਨਹੀਂ। ਮੈਂ ਵੀ ਸਾਰੇ ਖਰੀਦੇ ਨੇ ਜੀ।
ਅੱਛਾ, ਤੁਸੀਂ ਖਰੀਦੇ ਸਾਰੇ।
ਹਾਂਜੀ, ਸਾਰੇ ਖਰੀਦੀਆਂ ਨੇ। ਆਹ ਪੰਜ ਰੁਪਏ ਦਾ ਵੱਡਾ ਨੋਟ ਹੁੰਦਾ ਸੀ, ਇਹ ਵੀ ਅਠੱਤਰ 'ਚ ਪਹਿਲੀ ਨੋਟਬੰਦੀ ਵੇਲੇ ਬੰਦ ਹੋਇਆ, ਇਹ ਵੀ ਨਹੀਂ ਮਿਲਦਾ। ਆਹ ਪੰਜ ਰੁਪਏ ਦੀ ਕਾਪੀ ਹੋ ਗਈ। ਮੋਸਟਲੀ ਸਾਰੀਆਂ ਕਾਪੀਆਂ ਹੈਗੀਆਂ ਆਪਣੇ ਕੋਲ।
ਇਹ ਨੋਟ ਕਿੰਨੇ ਦੇ?
ਇਹ ਦਸ ਰੁਪਏ ਦਾ ਜੀ।
ਇਹ ਵੀ ਕਾਫੀ ਵੱਡਾ ਨਾ।
ਹਾਂਜੀ ਹਾਂਜੀ ਹਾਂਜੀ
ਤਾਂ ਵੀਰ ਜੀ, ਘਰੋਂ ਕਿੰਨੀ ਕੁ ਸਪੋਰਟ ਰਹੀ ਇੰਨਾ ਜੋ ਆਪਾਂ ਪੈਸਾ ਲਗਾ ਕੇ ਸ਼ੌਂਕ ਪੂਰਾ ਕਰ ਰਹੇ ਹਾਂ ਆਪਣਾ?
ਹਾਂਜੀ। ਘਰੋਂ ਫੁੱਲ ਸਪੋਰਟ ਆ ਜੀ, ਕੋਈ ਚੱਕਰ ਨਹੀਂ। ਫਾਦਰ ਸਾਹਿਬ ਦਾ ਵੀ ਪੂਰਾ ਸਪੋਰਟ ਆ, ਉਹਨਾਂ ਨੂੰ ਵੀ ਸ਼ੌਂਕ ਹੈ। ਉਹ ਕਈ ਵਾਰੀ ਉਹ ਚੀਜ਼ ਲੈ ਕੇ ਮੈਨੂੰ ਦੱਸਦੇ ਨੇ ਵੀ ਆਪਾਂ ਅੱਜ ਆਹ ਚੀਜ਼ ਲੈ ਲਈ, ਕੱਲ੍ਹ ਮੈਡਲ ਖਰੀਦਿਆ ਚਾਂਦੀ ਦਾ ਅਤੇ ਉਹਨਾਂ ਨੇ ਫੋਟੋ ਪਾਈ, ਕਹਿੰਦੇ ਲੈ ਲਈਏ, ਮੈਂ ਕਿਹਾ ਲੈ ਲਓ ਜੀ। ਫਾਦਰ ਸਾਹਿਬ ਨੂੰ ਪੂਰਾ ਸ਼ੌਂਕ ਹੈ।
ਯਾਨੀ ਕਿ ਖੂਨ ਖੂਨ 'ਚ ਹੀ ਹੈ ਸ਼ੌਂਕ ਹੈ ਜੋ ਜੋ ਸ਼ੌਂਕ ਹੈਗਾ ਚੀਜ਼ਾਂ ਸਾਂਭਣ ਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ, ਪੂਰਾ ਜੀ ਪੂਰਾ। ਹੁਣ ਆਹ ਮੈਡਲ ਨੇ ਜਿਹੜੇ, ਇਹ ਵੀ ਸਾਰੇ ਰਿਆਸਤੀ ਮੈਡਲ ਨੇ। ਹੁਣ ਇਹ ਲਾ ਕੇ ਚੱਲੋ ਵੀ ਹੈਗਾ ਚਾਂਦੀ ਦੇ ਉੱਪਰ ਗੋਲਡ ਪਲੇਟਡ ਆ ਸਾਰਾ। ਇਹ ਦੇਖੋ, ਹੁਣ ਇੱਦਾਂ ਦੇ ਮੈਡਲ ਦੇਖਣ ਨੂੰ ਨਹੀਂ ਮਿਲਦੇ। ਬ੍ਰਿਟਿਸ਼ ਆਰਮੀ ਦੇ ਮੈਡਲ ਨੇ ਸਾਰੇ ਇਹ।
ਹੂੰ।
ਆਹ ਜਿਹੜੀ ਰਾਜੀ ਉਹ ਸੀਗੀ ਅਲੀਜ਼ਾਬੈਥ ਰਾਣੀ, ਉਹਦਾ ਸਰਵਿਸ ਮੈਡਲ ਹੈ। ਅਲੀਜ਼ਾਬੈਥ ਰਾਣੀ ਦਾ ਸਰਵਿਸ ਮੈਡਲ ਹੈ ਚਾਂਦੀ ਦਾ ਪਿਓਰ। ਇਹ ਵੀ ਮੈਡਲ ਗੋਲਡ ਪਲੇਟਡ ਹੈ ਜੀ, ਉੱਪਰ ਜਾਰਜ ਦਾ ਤਾਜ ਬਣਿਆ ਹੋਇਆ। ਜਿਹੜਾ ਛੋਟਾ ਮੈਡਲ ਹੁੰਦਾ ਸੀਗਾ, ਇਹ ਜਿੱਦਾਂ ਵੱਡਾ ਮੈਡਲ ਦਾ ਜਿਵੇਂ ਸਰਵਿਸ 'ਤੇ ਜਾਣਾ, ਡਿਊਟੀ ਜਾਣਾ, ਉਦੋਂ ਲਾ ਕੇ ਜਾਂਦੇ ਸੀ।
ਅੱਛਾ,
ਛੋਟਾ ਮੈਡਲ ਜਿਵੇਂ ਤੁਸੀਂ ਡਿਨਰ 'ਤੇ ਇਨਵਾਈਟ ਕਰ ਲਿਆ ਕਿਸੇ ਨੂੰ ਜਾਂ ਪਾਰਟੀ 'ਤੇ ਜਾਣਾ, ਛੋਟਾ ਮੈਡਲ ਉਦੋਂ ਲਾ ਕੇ ਜਾਂਦੇ ਸੀ। ਹਾਂਜੀ, ਇਹ ਦੋਨਾਂ ਸੈੱਟ ਹੈ। ਆਹ ਵਿਕਟੋਰੀਆ ਰਾਣੀ ਦਾ ਮੈਡਲ ਹੈ, ਨਾਲ ਫੀਤੀ ਵਗੈਰਾ, ਉੱਪਰ ਫੋਟੋ ਬਣੀ ਹੋਈ ਉਹਨਾਂ ਦੀ। ਇਹ ਸਾਰੇ ਸਾਂਭ ਕੇ ਰੱਖੇ ਹੋਏ ਜੀ। ਬਾਕੀ ਚਾਂਦੀ ਦੇ ਸਿੱਕੇ।
ਇਹ ਕਿਤਾਬ ਦੇ ਵਿੱਚ
ਹਾਂਜੀ, ਇਹ ਵੀ ਦਿਖਾਉਣਾ ਤੁਹਾਨੂੰ ਮੈਂ। ਇਹ ਸਾਰੇ ਚਾਂਦੀ ਦੇ ਸਿੱਕੇ ਨੇ ਜੀ, ਜਿੰਨੇ ਵੀ ਮੈਂ ਤੁਹਾਨੂੰ ਦਿਖਾ ਰਿਹਾ।
ਇੱਥੇ ਰੱਖ ਕੇ ਦਿਖਾਉਂਗਾ ਕੈਮਰੇ 'ਚ।
ਇਹ ਸਾਰੇ ਚਾਂਦੀ ਦੇ ਸਿੱਕੇ ਨੇ, ਸ਼ਾਹਜਹਾਨ ਦੇ, ਜਿੰਨੇ ਵੀ ਆਪਣੇ ਰਾਜੇ ਹੋਏ ਨੇ ਉਸ ਟਾਈਮ ਦੇ।
ਕੋਟਾ ਦੇ, ਕੂਚ ਦੇ,
ਹਾਂਜੀ ਹਾਂਜੀ ਹਾਂਜੀ, ਸਾਰਿਆਂ ਦੇ ਸਿੱਕੇ ਨੇ। ਵਿਕਟੋਰੀਆ ਰਾਣੀ ਦੇ, ਬੀਕਾਨੇਰ ਦੇ ਹੋ ਗਏ, ਬੀਕਾਨੇਰ ਸਟੇਟ ਦੇ ਹੋ ਗਏ, ਗਵਾਲੀਅਰ ਸਟੇਟ ਦੇ ਹੋ ਗਏ। ਇਹ ਸਾਰੇ ਪਿਓਰ ਚਾਂਦੀ ਦੇ ਸਿੱਕੇ ਨੇ। ਇੱਕ ਇੱਕ ਰਾਜੇ ਦੇ ਚਾਰ ਚਾਰ ਸਿੱਕੇ ਜਦੋਂ ਉਦੋਂ ਜਾਰੀ ਹੋਏ, ਸਾਰਿਆਂ ਦੀ ਕਲੈਕਸ਼ਨ ਕੀਤੀ ਹੋਈ ਹੈ ਜੀ।
ਇਹਦੇ ਪਰ ਕਾਫੀ ਸਮਾਂ ਲੱਗ ਗਿਆ ਕਲੈਕਸ਼ਨ ਕਰਦੇ ਨੂੰ।
ਹਾਂਜੀ ਹਾਂਜੀ।
ਇਹ ਆਪਣੇ ਇੰਡੀਅਨ ਸਿੱਕੇ ਨੇ ਜਾਂ ਕਿਤੇ ਬਾਹਰਲੇ ਨੇ?
ਇੰਡੀਅਨ ਨੇ ਜੀ, ਇੰਡੀਅਨ ਸਿੱਕੇ ਨੇ ਜਿੰਨੇ ਵੀ ਨੇ,
ਸਾਰੇ ਇੰਡੀਅਨ ਨੇ, ਅਲੱਗ-ਅਲੱਗ ਸਟੇਟਾਂ ਦੇ।
ਸਾਰੇ ਇੰਡੀਅਨ ਨੇ ਜੀ। ਤਕਰੀਬਨ ਦੋ ਸੌ ਪਲੱਸ ਸਿੱਕਾ ਹੋ ਗਿਆ ਹੋਣਾ ਮੇਰੇ ਕੋਲ ਕਲੈਕਸ਼ਨ ਦੇ ਵਿੱਚ। ਆਹ ਮਹਾਰਾਜਾ ਰਣਜੀਤ ਸਿੰਘ ਦਾ ਸਿੱਕਾ ਆਪਣੇ ਸਿੱਖ ਰਾਜ ਦੇ।
ਹਾਂ,
ਇਹਨਾਂ ਦਾ ਜਿਹੜਾ ਚਿੰਨ੍ਹ ਹੁੰਦਾ ਸੀ, ਪੱਤਾ ਹੁੰਦਾ ਸੀ, ਇਹਨਾਂ ਦੀ ਪਹਿਚਾਣ ਸੀ ਜਿਹੜੀ। ਹਰੇਕ ਸਿੱਕੇ ਦੇ ਉੱਪਰ, ਕੋਈ ਵੀ ਸਿੱਕਾ ਮਹਾਰਾਜਾ ਰਣਜੀਤ ਸਿੰਘ ਦਾ ਹੋਊ, ਉਹਦੇ ਉੱਪਰ ਪੱਤਾ ਜ਼ਰੂਰ ਬਣਿਆ ਹੋਊ। ਇਹ ਉਹਨਾਂ ਦਾ ਚਿੰਨ੍ਹ ਸੀਗਾ। ਇਹ ਵੀ ਸੰਭਾਲ ਕੇ ਰੱਖੇ ਨੇ। ਬਾਕੀ ਆ ਜਿਹੜੇ ਆਪਣੇ ਬ੍ਰਿਟਿਸ਼ ਵਾਲੇ ਆ ਗਏ ਕੋਇਨ, ਵਿਕਟੋਰੀਆ ਦੇ, ਜੋਰਜ ਦੇ, ਉਹ ਵੀ ਸਾਰੇ ਸਾਂਭ ਕੇ ਰੱਖੇ ਹੋਏ ਨੇ।
ਇਹ ਸਾਰੇ ਤੁਸੀਂ ਖਰੀਦੇ ਨੇ ਵੀਰ ਜੀ?
ਸਾਰੇ ਖਰੀਦੇ ਨੇ ਜੀ, ਜਿੰਨੇ ਵੀ ਸਿੱਕੇ ਨੇ ਸਾਰੇ ਖਰੀਦੇ ਨੇ ਟੋਟਲੀ।
ਹੁਣ ਆਉਂਦੇ ਹਾਂ ਕੈਸਟਾਂ 'ਤੇ।
ਹਾਂਜੀ
ਕੈਸਟਾਂ ਦੀ ਗੱਲ ਕੀਤੀ ਜਾਵੇ, ਅਸੀਂ ਦੇਖਦੇ ਸੀ ਕਿ ਹੁਣ ਤਾਂ ਸਾਡੇ ਦੁਕਾਨ ਹੁੰਦੀ ਸੀ ਸੰਗਰੂਰ ਵਿੱਚ, ਕੋਲਾਪੁਰ ਦੇ ਵਿੱਚ, ਬਾਮੇ ਵਾਲਿਆਂ ਦੀ।
ਹਾਂਜੀ, ਬਾਮੇ ਵਾਲਿਆਂ ਦੇ ਜੀ।
ਹਾਂ, ਬਹੁਤ ਵੱਡੀ ਦੁਕਾਨ ਸੀਗੀ, ਕੈਸਟਾਂ ਹੀ ਕੈਸਟਾਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ
ਕੈਸਟਾਂ, ਆਡੀਓ ਕੈਸਟਾਂ ਤਾਂ ਉਹਨੇ ਬੰਦ ਕਰਤੀਆਂ, ਫਿਰ ਡੀ ਵੀ ਡੀਆਂ ਰੱਖ ਲਈਆਂ, ਉਹ ਵੀ ਬੰਦ ਹੋ ਗਈਆਂ।
ਹਾਂਜੀ। ਹੂੰ ਹੂੰ।
ਹੁਣ ਤਾਂ ਕੰਪਿਊਟਰ ਚੱਲ ਗਏ, ਫੋਨਾਂ 'ਤੇ ਸਭ ਕੁਛ ਨਿਕਲਦਾ ਨੈੱਟ ਸਰਚ ਮਾਰ ਕੇ।
ਜੀ ਜੀ।
ਤਾਂ ਇਹ ਸ਼ੌਂਕ ਆਪਾਂ ਨੂੰ ਕਦੋਂ ਤੋਂ ਹੈ? ਕੀ ਇਸ ਵਿੱਚ ਤੁਸੀਂ ਤੁਸੀਂ ਕੋਈ ਪੈਸੇ ਵੀ ਕਮਾ ਰਹੇ ਹੋ?
ਹਾਂਜੀ, ਆਪਣਾ ਮੇਨ ਬਿਜ਼ਨਸ ਇਹੀ ਹੈ ਕੈਸਟਾਂ ਦਾ, ਰਿਕਾਰਡਾਂ ਦਾ, ਅਤੇ ਕੋਈ ਵੀ ਜਿਵੇਂ ਡੀ ਵੀ ਡੀ ਪਲੇਅਰ ਹੋ ਗਏ ਜਾਂ ਲਾ ਕੇ ਚਲੋ ਤੁਹਾਨੂੰ ਉੱਪਰ ਦਿਖਾਉਣਾ ਐਂਪਲੀਫਾਇਰ, ਵਿੰਟੇਜ ਸਪੀਕਰ, ਸਾਰਾ ਕੁਝ ਰੱਖਿਆ ਆਪਣੇ ਕੋਲ। ਮੇਨ ਆਪਣਾ ਕੰਮ ਇਹੀ ਆਪਣਾ ਆਲ ਵਰਲਡ ਦੇ ਵਿੱਚ ਸਮਾਨ ਜਾਂਦਾ, ਕਿਸੇ ਵੀ ਸ਼ਹਿਰ ਦੇ ਵਿੱਚੋਂ ਔਡਰ ਕਰ ਸਕਦੇ ਹੋ, ਤੁਹਾਡੇ ਘਰ ਪਹੁੰਚ ਜਾਏਗਾ। ਅਤੇ ਬਾਕੀ ਇਹ ਹੈ ਵੀ ਕੈਸਟ ਜਿਹੜੀ ਮੰਗੋਗੇ ਤੁਹਾਨੂੰ ਉਹੀ ਮਿਲ ਜਾਣੀ ਹੈ। ਡੇਢ ਲੱਖ ਦੇ ਕਰੀਬ ਕੈਸਟ ਹੈ, ਲੱਭਣ ਨੂੰ ਟਾਈਮ ਲੱਗ ਜਾਂਦਾ, ਪਰ ਇਹ ਨਹੀਂ ਹੈਗਾ ਆਪਣੇ ਕੋਲ ਕੋਈ ਕੈਸਟ ਨਾ ਮਿਲੇ।
ਹਾਂਜੀ।
ਇੱਕ ਗੁਰਦਾਸ ਮਾਨ ਦੀ ਕੈਸਟ ਪਈ ਹੈ, ਹੈ ਨਾ, ਰੱਬ ਤੋਂ ਡਰ ਸੱਜਣਾ।
ਇਹ ਰੱਬ ਤੋਂ ਡਰ ਸੱਜਣਾ ਫਿਲਮ ਇਹ ਮਾਰਕੀਟ 'ਚ ਨਿਕਲੀ ਵੀ ਨਹੀਂ, ਇਹ ਫਲੋਪ ਹੋ ਗਈ ਸੀਗੀ। ਇਹ ਗੁਰਦਾਸ ਮਾਨ ਜੀ ਦੀ ਲਾਸਟ 'ਤੇ ਕੈਸਟ ਆਈ ਸੀਗੀ ਅਤੇ ਇਹ ਕੈਸਟ ਮੇਰੇ ਹਿਸਾਬ ਨਾਲ ਇੰਡੀਆ ਦੇ ਵਿੱਚ ਸਿਰਫ ਦਸ ਪੰਦਰਾਂ ਬੰਦਿਆਂ ਕੋਲ ਹੀ ਹੋਣੀ ਹੈ। ਬਹੁਤ ਘੱਟ ਲੋਕਾਂ ਨੂੰ ਪਤਾ, ਨਾ ਤਾਂ ਇਹਦੇ ਯੂਟਿਊਬ 'ਤੇ ਗਾਣੇ ਨੇ। ਇਹਦੇ ਗਾਣੇ ਜਿਹੜੇ ਵੀ ਹੈਗੇ ਨੇ ਪਿੱਛੇ ਲਿਖੇ ਹੋਏ, ਇਹ ਕਿਸੇ ਨੂੰ ਨਹੀਂ ਪਤਾ ਵੀ ਇਹ ਇਹਦੀ ਗੁਰਦਾਸ ਮਾਨ ਦੇ ਆਹ ਗਾਣੇ ਵੀ ਆਏ ਹੋਏ ਆ। ਬਾਕੀ ਗੁਰਦਾਸ ਮਾਨ ਸਾਹਿਬ ਦੀ ਪੂਰੀ ਕਲੈਕਸ਼ਨ ਐਲ ਪੀ ਰਿਕਾਰਡਾਂ ਦੀ।
ਅੱਜ ਕੱਲ੍ਹ ਤਾਂ ਯਾਰ ਸਾਰਾ ਕੁਛ ਹੀ ਮਿਲ ਜਾਂਦਾ ਹੈ ਯੂਟਿਊਬ 'ਤੇ, ਨੈੱਟ 'ਤੇ, ਹੈ ਨਾ।
ਨਹੀਂ, ਬਹੁਤ ਚੀਜ਼ਾਂ ਆਪਣੇ ਕੋਲ ਇੱਦਾਂ ਦੇ ਗਾਣੇ ਆ ਜਿਹੜੇ ਯੂਟਿਊਬ 'ਤੇ ਹੈ ਹੀ ਨਹੀਂ ਜੀ।
ਜੀ।
ਲੋਕ ਬਹੁਤ ਡਿਮਾਂਡ ਕਰਦੇ, ਸਾਨੂੰ ਇੱਕ ਗਾਣਾ ਪਾ ਦਿਓ ਜੀ, ਇੰਨੇ ਪੈਸੇ ਲੈ ਲਓ, ਮੈਂ ਦਿੰਦਾ ਹੀ ਨਹੀਂ। ਮੈਂ ਕਹਿੰਦਾ ਕੈਸਟ ਲੈ ਲਓ, ਆਪਦਾ ਸੁਣੋ, ਜੋ ਮਰਜ਼ੀ ਕਰੋ।
ਹੁਣ ਜੇ ਇਹ ਕੈਸਟ ਦੀ ਗੱਲ ਕੀਤੀ ਜਾਵੇ, ਤੁਹਾਡੇ ਕੋਲ ਇੱਕੋ ਹੀ ਕੈਸਟ ਹੈ ਨਾ ਇਹ, ਅਤੇ ਜੇ ਕਿਸੇ ਨੇ ਖਰੀਦਣੀ ਹੋਵੇ ਤਾਂ ਕਿੰਨੇ ਕੁ ਦੀ ਵੇਚੋਗੇ ਇਸਨੂੰ?
ਹਾਂਜੀ ਹਾਂਜੀ। ਨਹੀਂ, ਉਹ ਤਾਂ ਨਹੀਂ ਦੱਸ ਸਕਦੇ ਇੱਦਾਂ ਆਪਾਂ।
ਅੱਛਾ, ਉਹ ਵੇਚ ਜ਼ਰੂਰ ਦੋਗੇ ਜੇ ਕੋਈ ਖਰੀਦੂਗਾ?
ਹਾਂ। ਹਾਂ, ਵੇਚ ਦਾਂਗੇ ਜੀ, ਵੇਚ ਦਾਂਗੇ।
ਠੀਕ ਹੈ।
ਹਾਂਜੀ।
ਅਤੇ ਸਾਂਭ ਸੰਭਾਲ ਦੀ ਗੱਲ ਕੀਤੀ ਜਾਵੇ, ਆਪਾਂ ਦੇਖਦੇ ਹਾਂ ਕਿ ਕੋਈ ਨਾ ਕੋਈ ਚੀਜ਼ ਪਈ ਪਈ ਖਰਾਬ ਹੋ ਜਾਂਦੀ ਹੈ, ਇਹਨਾਂ ਦੀ ਸਾਂਭ ਸੰਭਾਲ ਕਿੰਨੀ ਕੁ ਹੈ ਅਤੇ ਜੇ ਖਰਾਬ ਹੋਣ ਦੇ ਚਾਂਸ ਕਿਸ ਤਰ੍ਹਾਂ ਬਣਦੇ ਇਹਨਾਂ ਦੇ?
ਹਾਂਜੀ। ਨਹੀਂ, ਖਰਾਬ ਤਾਂ ਤਾਂ ਹੋਊਗੀ ਜੇ ਪਾਣੀ ਲੱਗੂਗਾ, ਜੇ ਧੁੱਪੇ ਪਈਆਂ ਰਹਿਣ, ਜ਼ਿਆਦਾ ਹੀਟ ਮਾਰੂਗੀ ਤਾਂ ਖਰਾਬ ਹੁੰਦੀਆਂ, ਅਦਰਵਾਈਜ਼ ਇਹਨਾਂ ਨੂੰ ਕੁਛ ਨਹੀਂ ਹੁੰਦਾ। ਸੌ ਸਾਲ ਰੱਖੀ ਰੱਖੋ, ਇੱਦਾਂ ਹੀ ਚੱਲਣਗੀਆਂ।
ਕਿਸੇ ਕਿਤੇ ਕਮਾਲ ਜਾਂਦਾ ਆਪਣਾ।
ਕੋਈ ਇਹੋ ਜਿਹਾ ਸ਼ਹਿਰ ਜਾਂ ਕੋਈ ਦੇਸ਼ ਹੈ ਹੀ ਨਹੀਂ ਜਿੱਥੇ ਨਾ ਸਮਾਨ ਜਾਂਦਾ ਹੋਵੇ ਜੀ।
ਇੱਕ ਤੁਸੀਂ ਪਾਰਸਲ ਰੱਖਿਆ ਨਾ ਇੱਥੇ, ਉਹ ਕਿੱਥੇ ਜਾਣਾ?
ਹਾਂਜੀ, ਉਹ ਕੈਨੇਡਾ ਜੀ, ਸਰੀ ਵਿੱਚ ਜਾਣਾ ਜੀ ਇਹ। ਹਾਂਜੀ।
ਜੀ ਵੀਰ ਜੀ, ਧੰਨਵਾਦ ਤੁਹਾਡਾ, ਸਾਨੂੰ ਸਮਾਂ ਦਿੱਤਾ। ਗੱਲ ਕੀਤੀ ਜਾਵੇ ਸ਼ੌਂਕ ਦੀ, ਕਹਿੰਦੇ ਨੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਲੱਖਾਂ ਰੁਪਏ ਲਗਾ ਕੇ ਬਾਈ ਨੇ ਜੋ ਨੋਟ ਸੰਭਾਲੇ ਹੋਏ ਹਨ। ਕੈਸਟਾਂ ਦਾ ਕੰਮ ਆਪਾਂ ਨੂੰ ਇੱਦਾਂ ਸੀ ਕਿ ਜਿਵੇਂ ਆਡੀਓ ਕੈਸਟਾਂ ਤਾਂ ਦੁ ਦੁਨੀਆ ਤੋਂ ਅਲੋਪ ਹੀ ਹੋ ਗਈਆਂ, ਲੇਕਿਨ ਇੱਥੇ ਆਏ ਹਾਂ ਤਾਂ ਪਤਾ ਲੱਗਿਆ ਕਿ ਅੱਜ ਦੀ ਘੜੀ ਵੀ ਕੈਸਟਾਂ ਦਾ ਕੰਮ ਚੱਲ ਰਿਹਾ। ਬਾਈ ਕੋਲੇ ਪੁਰਾਣੀ ਤੋਂ ਪੁਰਾਣੀਆਂ ਕੈਸਟਾਂ ਪਈਆਂ ਨੇ, ਦੱਸ ਰਿਹਾ ਕਿ ਡੇਢ ਲੱਖ ਤੋਂ ਪਲੱਸ ਕਮਰੇ ਭਰੇ ਪਏ ਨੇ ਕੈਸਟਾਂ ਦੇ। ਸਮਾਂ ਲੱਗ ਸਕਦਾ ਲੱਭਣ ਨੂੰ, ਲੇਕਿਨ ਇਹ ਨਹੀਂ ਹੋਵੇਗਾ ਕੋਈ ਚੀਜ਼ ਮਿਲੇਗੀ ਨਹੀਂ। ਗੁਰਦਾਸ ਮਾਨ ਦੀ ਇਹ ਫਿਲਮ ਸੀ ਰੱਬ ਤੋਂ ਡਰ ਸੱਜਣਾ, ਨਾ ਤਾਂ ਯੂਟਿਊਬ 'ਤੇ ਹੈ, ਨਾ ਇੰਟਰਨੈੱਟ 'ਤੇ ਹੈ। ਉਸੇ ਤਰ੍ਹਾਂ ਇਹਨਾਂ ਨੇ ਸਿੱਕੇ ਸਾਂਭ ਕੇ ਰੱਖੇ ਨੇ ਅਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਅੱਜ ਵੀ ਇਹਨਾਂ ਦੀ ਜੋ ਕੈਸਟਾਂ ਦਾ ਕੰਮ ਹੈ, ਉਹ ਕੈਸਟਾਂ ਇਹ ਸੇਲ ਕਰ ਰਹੇ ਹਨ ਅਤੇ ਉਹ ਬੈਗ ਭਰਿਆ ਪਿਆ ਇੱਕ ਇਹਨਾਂ ਦਾ, ਜੋ ਕੋਰੀਅਰ ਇਹਨਾਂ ਨੇ ਕਰਨਾ ਹੈ ਕੈਨੇਡਾ ਦੇ ਵਿੱਚ। ਕੈਨੇਡਾ ਵਿੱਚ ਦੋ ਸੌ ਦੋ ਸੌ ਤਰੇਹਠ ਕੈਸਟਾਂ ਦਾ ਪਾਰਸਲ ਜਾਣਾ।
ਦੋ ਸੌ ਤਰੇਹਠ ਕੈਸਟਾਂ ਦਾ ਪਾਰਸਲ ਆ ਜੀ।
ਪੇਮੈਂਟ ਜਿੱਦਣ ਆ ਗਈ, ਨਾਲ ਦੀ ਨਾਲ ਉਸ ਦਿਨ ਇਸ ਨੂੰ ਪਾਰਸਲ ਕਰ ਦੇਣਗੇ। ਸੰਗਰੂਰ ਤੋਂ ਗੁਰਵਿੰਦਰ ਸਿੰਘ।